ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਆ ਤੁਹਾਡਾ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਤੇ ਅੱਜ ਆਪਾਂ ਚੱਲੇ ਜੀ ਜੀਰੀ ਲੈ ਕੇ, ਜਿਹੜੀ ਕੱਲ੍ਹ ਵੱਢੀ ਤੀ ਆਪਣੀ ਜੀਰੀ 1509। ਦੇਖਦੇ ਹਾਂ ਜੀ ਚੱਲ ਕੇ ਮੰਡੀ 'ਚ ਕਿਆ ਰੇਟ ਲੱਗਦਾ ਜੀ, ਕਿਆ ਝਾੜ ਆਉਂਦਾ ਜੀ। ਝਾੜ ਤਾਂ ਐਤਕੀਂ ਘੱਟੇ ਦੱਸ ਰਹੇ ਨੇ ਥੋੜ੍ਹਾ ਜਿਹਾ, ਤੇ ਰੇਟ ਵੀ ਥੋੜ੍ਹਾ ਜਿਹਾ ਘੱਟੇ ਆ, ਕਿਉਂਕਿ ਐਤਕੀਂ ਵੀਰੇ ਮੌਸਮ ਖਰਾਬ ਰਿਹਾ, ਖਰਾਬ ਕਰਕੇ ਜੀਰੀਆਂ ਵਿੱਚ ਖਰਾਬ ਹੋ ਗਈਆਂ, ਵਿੱਚ ਤਾਂ ਜਮਾਂ ਹੀ ਖਰਾਬ ਹੋ ਗਈ ਜੀ ਜੀਰੀਆਂ ਆਪਣੀਆਂ ਵੀਰੇ। ਜਿਵੇਂ ਪੂਸਾ 44 ਹੋ ਗਈ, ਹੋਰ ਕਈ ਬੀਜ ਨੇ ਵੀਰੇ, ਜਿਵੇਂ PR 131 ਹੋ ਗਈ। ਇਹਦਾ ਜਿਹੜੀਆਂ PR variety ਨੇ ਵੀਰੇ, ਇਹ ਤਾਂ ਬਹੁਤ ਜ਼ਿਆਦਾ ਖਰਾਬ ਹੋ ਗਈਆਂ, ਬਹੁਤ ਜ਼ਿਆਦਾ ਨੁਕਸਾਨ ਹੈ ਜੀ ਆਪਣੇ ਤਾਂ ਉਰੇ। ਐਂ ਮੰਨ ਕੇ ਚੱਲੋ ਜੀ ਤੁਸੀਂ, 100 ਦੇ ਵਿੱਚੋਂ 80-80%, 90-90% ਜੀਰੀਆਂ ਜਮਾਂ ਖਤਮ ਨੇ ਜੀ। ਵਾਹੁਣ ਵਾਲਾ ਹੀ ਕੰਮ ਹੋਇਆ ਵਾ ਵਿੱਚ ਤਾਂ ਆਪਣੇ ਉਰੇ। ਪਰ ਆ ਫੇਰ ਵੀ ਚਲੋ ਆਹ ਦੇਖਦੇ ਜੀ ਆਪਣੀ ਹੁਣ 1509 ਜੀਰੀ ਕਿਆ ਰੇਟ ਰਹਿੰਦਾ ਜੀ, ਕਿਆ ਨਹੀਂ ਜੀ। ਮਿਲਦੇ ਹਾਂ ਤੁਹਾਨੂੰ ਅੱਗੇ ਜਾ ਕੇ ਜੀ, ਬਣੇ ਰਹੋ ਆਪਣੀ ਵੀਡੀਓ ਦੇ ਨਾਲ। ਮਿਲਦੇ ਹਾਂ ਤੁਹਾਨੂੰ ਅੱਗੇ ਜਾ ਕੇ ਜੀ। ਪਹੁੰਚ ਗਏ ਤੇ ਜੀ ਆਪਾਂ ਮੰਡੀ ਦੇ ਵਿੱਚ। ਤੁਸੀਂ ਜੀਰੀ ਚੈੱਕ ਕਰ ਸਕਦੇ ਹੋ। ਜੀਰੀ ਵਧੀਆ ਆਈ ਹੋਈ ਹੈ ਜੀ, ਜਾਣੀ ਕਿ ਜ਼ਿਆਦਾ ਵੀ ਨਹੀਂ ਹੈਗੀ, ਘੱਟ ਵੀ ਨਹੀਂ ਹੈਗੀ, ਠੀਕ ਆ। ਆਪਣੇ ਥੋੜ੍ਹਾ ਜਿਹਾ ਵੀਰੇ ਇੱਧਰ ਆਲੂ ਮਟਰ ਘੱਟ ਲੱਗਦੇ ਨੇ, ਉਹਦੇ ਕਰਕੇ ਥੋੜ੍ਹੀ ਜਿਹੀ ਵੈਰਾਈਟੀ ਘੱਟ ਲਾਉਂਦੇ ਨੇ ਲੋਕ। ਜਿਹੜੇ ਏਰੀਏ 'ਚ ਆਲੂ ਤੇ ਮਟਰ ਜ਼ਿਆਦਾ ਲੱਗਦਾ, ਉੱਥੇ ਜ਼ਿਆਦਾ ਲੱਗਦੀ ਹੈ ਜੀ ਇਹ। ਚੱਲ ਰਹੇ ਨੇ ਪੱਖੇ, ਆਪਾਂ ਵੀ ਦੇਖਦੇ ਜੀ ਹੁਣ ਧਰਾਉਂਦੇ ਆ, ਧਰਾ ਕੇ ਫੇਰ ਲਵਾਉਂਦੇ ਆ ਪੱਖਾ। ਲੱਗ ਗਏ ਜੀ ਪੱਖਾ ਲਾਉਣ। ਥੋੜ੍ਹੀ ਜਿਹੀ ਟੋਟੀ ਹੈਗੀ ਜੀ ਵਿੱਚ, ਪਰ ਜ਼ਿਆਦਾ ਨਹੀਂ ਹੈਗੀ। ਇੱਧਰ ਇੱਕ ਬਾਈ ਦੀ ਹੋਰ ਆਈ ਤੀ ਜੀ ਹੁਣ ਜੀਰੀ, ਉਹਨੂੰ ਵੀ ਲਾ ਦਿਆ ਪੱਖਾ ਨਾਲ ਦੀ ਨਾਲ। ਆਪਣੇ ਵੀ ਨਾਲ ਦੀ ਨਾਲ ਹੀ ਚੱਲ ਰਿਹਾ, ਟਰਾਲੀ 'ਚ ਪਾ ਰਹੇ ਨੇ ਪੱਖੇ ਦੇ ਵਿੱਚ। ਇੱਧਰ 26 ਜੀਰੀ ਹੈ ਜੀ, ਖੰਡਿਆਈ ਹੋਈ ਆ 26 ਜੀਰੀ। ਪੱਟ ਰਹੇ ਨੇ ਜੀਰੀ ਨੂੰ, ਨਾਲ ਦੀ ਨਾਲ ਸੁਕਾ ਰਹੇ ਨੇ। ਇਹ ਅਗੇਤਾ ਝੋਨਾ ਲਾਇਆ ਵਾ ਹੋਊਗਾ ਜੀ ਬਾਈਆਂ ਦਾ, ਖੰਡਿਆਇਆ ਪਿਆ ਦੂਰ ਤੱਕ। ਆ ਨੇ ਆਪਣੇ ਬਾਬੂ ਜੀ। ਚੱਲ ਪਏ ਤੇ ਜੀ ਬੋਲੀ ਦਾ ਕੰਮ ਆਪਣੇ। ਤਰੀਕ ਹੈਗੀ ਜੀ ਅੱਜ 22, ਦਿਨ ਸੋਮਵਾਰ। ਦਿਖਾਉਣਾ ਜੀ ਤੁਹਾਨੂੰ ਬੋਲੀ ਕਿੰਨੀ ਲੱਗਦੀ ਆ।
2700 ਰੁਪਏ। 3100। 5, 95, 3200, 10, 20, 30, 40, 50, 55, 60, 65, 70।
ਲੋ ਜੀ, ਆਪਣੀ ਲੱਗ ਗਈ ਜੀ 3270 ਰੁਪਏ ਜੀ।
ਜਾਂਦੇ ਬਣਾ ਰਹੇ ਹਾਂ।
3270, 75, 80।
ਇਹ ਵੀ 1509 ਆ ਜੀ, ਜਿਹਦੀ ਬੋਲੀ ਲੱਗ ਰਹੀ ਆ।
85 ਰੁਪਏ।
ਭਈਆ, 3300 ਲਿਖ।
3300 ਰੁਪਏ।
ਲਓ ਜੀ, ਆਹ ਢੇਰੀ ਲੱਗੀ ਜੀ 3300 ਰੁਪਿਆ।
3300 ਵਿਕੀ ਹੈ।
3300 ਆ ਜੀ?
ਹਾਂਜੀ, ਹਾਂ।
ਠੀਕ, 3300 ਲੱਗ ਗਈ ਜੀ ਪਟਿਆਲਾ ਮੰਡੀ। ਲਓ ਜੀ, 2800 ਤੋਂ ਸ਼ੁਰੂ ਹੋਈ ਤੀ ਬੋਲੀ ਇਹਦੀ।
3150, 70, 3200, 3200 ਰੁਪਏ, 5, 50, 55, 70, 75, 80, 85, 3285 ਬੋਲਦਾ ਜੀ? 90, 95, 3300, 5, 10, 15, 20, 3320 ਬੋਲਦਾ ਜੀ?
ਹਾਂ ਦੋ। 25, 25, ਖਾਨ ਸਾਹਿਬ।
25। 3325 ਹੋ ਗਏ।
ਖਾਨ ਕੇ ਸਾਹਬ ਵੀ ਲੱਗਿਆ, ਹੁਣ ਤਾਂ ਕਰਦੇ ਕੰਮ।
ਲਓ ਜੀ।
3325 ਰੁਪਏ ਲੱਗਿਆ ਜੀ ਇਹ। ਲਓ ਜੀ, ਚੱਲ ਪਿਆ ਤਾ ਕੰਡਾ, ਲੱਗੇ ਹੋਏ ਆ ਭਰਨ। ਬਾ ਬੋਲੀ ਤੋਂ ਬਾਅਦ ਜਦੇ ਲਾਤਾ ਤਾ ਜੀ ਕੰਡਾ, 15 ਕੁ ਮਿੰਟ ਬਾਅਦ। ਦੇਖਦੇ ਹਾਂ ਜੀ ਕਿੰਨੀਆਂ ਬੋਰੀਆਂ ਹੁੰਦੀਆਂ ਨੇ, ਤੁਹਾਨੂੰ ਸਾਰਾ ਦੱਸਾਂਗੇ ਜੀ ਕਿੰਨੀ ਜਗ੍ਹਾ ਤੀ ਆਪਣੀ, ਕਿਵੇਂ ਜਗ੍ਹਾ ਚੋਂ ਕਿੰਨੀਆਂ ਬੋਰੀਆਂ ਹੋਈਆਂ ਨੇ। ਇੱਕ ਇੱਧਰ ਆ ਖੰਡਿਆਈ ਵੀ ਹੈ ਜੀ, ਤੜਕੇ ਦੀ ਜੀਰੀ ਆ, ਖੰਡਿਆਈ ਵੀ ਆ 26, 126। ਕਿਆ ਝਾੜ ਦੂਗੀ ਹੁਣ ਇਹ, ਸਵੇਰ ਦਾ ਬਹੁਤ ਵਜਨ ਟੁੱਟ ਗਿਆ ਹੋਣਾ ਇਹਦਾ। ਐਨ ਪੱਕੀ ਪਈ ਆ, ਸੁੱਕੀ ਪਈ ਆ ਜੀ ਜੀਰੀ ਇਹ। ਐਨ ਸੁੱਕੀ ਪਈ ਆ ਵੀਰੇ 26 ਜੀਰੀ। ਕਿਆ ਇਹਨੇ ਵਜਨ ਦੇਣਾ ਹੈ, ਜਮਾ ਵਜਨ ਟੁੱਟ ਲੈਣਾ ਧੁੱਪ 'ਚ। ਹਾਂਜੀ, ਤੇ ਆਪਾਂ ਜੀਰੀ ਦਾ ਕੰਮ ਨਿਬੇੜ ਕੇ ਮੰਡੀ ਚੋਂ ਆਪਾਂ ਆ ਗਏ ਤੇ ਜੀ ਹੁਣ ਮੋਟਰ ਤੇ, ਤੇ ਹੁਣ ਟਰਾਲੀ ਕੱਢੀ ਹੈ ਜੀ ਆਪਾਂ ਨੇ ਆ ਕੇ ਮੋਟਰ ਤੇ। ਤੇ ਜਿਹੜਾ ਆਪਣਾ ਜੀਰੀ ਦਾ ਰੇਟ ਤਾਂ ਵੀਰੇ ਤਕਰੀਬਨ, ਪਹਿਲਾਂ ਆਪਾਂ ਸਾਰੀ ਮੰਡੀ ਦਾ ਰੇਟ ਤੁਹਾਨੂੰ ਦੱਸ ਦਿੰਦੇ ਕੀ ਚੱਲਿਆ ਜੀ ਅੱਜ। ਸਾਰੀ ਮੰਡੀ ਦਾ ਰੇਟ ਜਿਹੜਾ ਚੱਲਿਆ ਵੀਰੇ ਅੱਜ, ਉਹ ਚੱਲਿਆ 2800 ਤੋਂ ਲੈ ਕੇ 3300 ਤੱਕ, 3350 ਤੱਕ ਰੇਟ ਚੱਲਿਆ ਜੀ ਵੀਰੇ। ਐਵਰੇਜ ਕਹਿ ਸਕਦੇ ਹਾਂ ਆਪਾਂ ਵੀ ਜਿਹੜੀ ਐਵਰੇਜ ਸਾਰੀ ਮੰਡੀ 'ਚ ਜ਼ਿਆਦਾਤਰ ਚੱਲਿਆ ਰੇਟ, ਉਹ ਹੈਗਾ 3300 ਤੱਕ। ਕੋਈ ਢੇਰੀ ਤੀ ਵੀਰੇ ਉਹ 3350 ਤੱਕ ਵੀ ਲੱਗੀ ਆ, ਲੇਕਿਨ ਜਿਹੜੀ ਜ਼ਿਆਦਾਤਰ ਲੱਗੀਆਂ ਨੇ ਢੇਰੀਆਂ ਵੀਰੇ, ਉਹ 3200 ਤੋਂ ਲੈ ਕੇ 3300 ਦੇ ਵਿੱਚ ਲੱਗੀ ਨੇ ਜ਼ਿਆਦਾਤਰ ਢੇਰੀਆਂ। ਥੋੜ੍ਹਾ ਜਿਹਾ ਰੇਟ 'ਚ ਪਹਿਲਾਂ ਨਾਲੋਂ ਤੇਜ਼ੀ ਆਈ ਆ। ਤੇ ਜਿਹੜਾ ਆਪਣਾ ਵੀਰੇ ਝਾੜ ਤਾ ਜੀਰੀ ਦਾ, ਉਹ ਇਸ ਵਾਰੀ ਘਟਿਆ ਝਾੜ, ਜ਼ਿਆਦਾ ਝਾੜ ਨਹੀਂ ਹੈਗਾ ਜੀ। ਜੇ ਹੁਣ ਤੋਂ ਆਪਾਂ ਆਪਣੀ ਗੱਲ ਕਰੀਏ ਝਾੜ ਦੀ ਵੀਰੇ, ਤਾਂ ਆਪਣੇ ਕਿੱਲੇ ਦੇ ਹਿਸਾਬ ਨਾਲ ਵੀਰੇ 19 ਕੁ ਕੁਆਂਟਲਾਂ ਦੀ ਬਣਦੀ ਜੀ ਜੀਰੀ। ਤੇ ਆਪਣਾ ਅੱਧਾ ਕਿੱਲਾ ਤੇ ਜੀ, ਅੱਧੇ ਕਿੱਲੇ 'ਚੋਂ ਆਪਣੇ 9.5 ਕੁਆਂਟਲ ਬਣਦੇ ਨੇ ਜੀ ਆਪਣੇ ਅੱਧੇ ਕਿੱਲੇ 'ਚੋਂ। ਜੇ ਆਪਾਂ ਕਿੱਲੇ ਦੀ ਐਵਰੇਜ ਲਾਉਂਦੇ ਜੀ, ਤਾਂ ਉਹ 19 ਕੁਆਂਟਲਾਂ ਦਾ ਹਿਸਾਬ ਬਣਦਾ ਜੀ। ਆਹ ਤਾਂ ਜੀ ਆਪਣਾ ਝਾੜ। ਤੇ ਜਿਹੜਾ ਆਪਣਾ ਰੇਟ ਲੱਗਿਆ ਜੀ ਜੀਰੀ ਦਾ, ਉਹ ਆਪਣੀ ਜੀਰੀ ਦਾ ਰੇਟ ਲੱਗਿਆ 3270 ਰੁਪਏ ਤੇ 10 ਰੁਪਏ ਹੋਰ ਪਵਾ ਲਏ ਤੇ ਜੀ ਆਪਾਂ ਨੇ, 3280 ਹੋ ਗਏ ਤੇ ਊਂ ਪਰ ਬੋਲੀ ਦੇ ਵਿੱਚ ਰੇਟ 3270 ਰੁਪਏ ਲੱਗਿਆ ਜੀ ਰੇਟ। ਇਹਦੀ ਜੀ ਮੰਡੀ ਦੀ ਅੱਜ ਆਪਣੀ ਤਾਜ਼ਾ ਅਪਡੇਟ, ਕਿਆ ਰੇਟ ਲੱਗਿਆ ਜੀ, ਕਿਆ ਝਾੜ ਆਇਆ, ਆਹ ਝਾੜ ਆਇਆ ਜੀ, ਆਪਾਂ ਤੁਹਾਨੂੰ ਦੱਸਤੀ ਸਾਰੀ ਜਾਣਕਾਰੀ। ਅਤੇ ਵੀਡੀਓ ਕਿੱਦਾਂ ਦੀ ਲੱਗਦੀ ਹੈ ਜੀ, ਵੀਡੀਓ ਨੂੰ ਦੇਖ ਕੇ ਲਾਈਕ ਅਤੇ ਕਮੈਂਟ ਜ਼ਰੂਰ ਕਰਿਓ ਵੀਰੇ। ਇੱਕ ਹੋਰ ਬੇਨਤੀ ਜੀ, ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ ਜੀ, ਤੇ ਕਿਉਂਕਿ ਤੁਹਾਡੇ ਸਾਥ ਦੀ ਆਪਾਂ ਨੂੰ ਬਹੁਤ ਜ਼ਿਆਦਾ ਲੋੜ ਹੈ ਜੀ। ਵੀਡੀਓ ਦੇਖਣ ਲਈ ਜੀ ਧੰਨਵਾਦ। ਮਿਲਦੇ ਹਾਂ ਕਿਸੇ ਹੋਰ ਅਗਲੀ ਨਵੀਂ ਵੀਡੀਓ ਦੇ ਵਿੱਚ ਜੀ।